ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰੂ ਰਾਮਦਾਸ ਦਰ ਤੇ ਆਏ ਹੋ, ਮੱਥਾ ਟੇਕਣ
ਹਾਂਜੀ ਹਾਂਜੀ, ਧੰਨ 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 ਗੁਰੂ ਰਾਮਦਾਸ। ਸੋ ਦਰਸ਼ਨ ਕਰਕੇ ਮੈਂ ਦੱਸ ਨਹੀਂ ਸਕਦਾ ਤੇ ਬਹੁਤ ਤੇ ਸਾਰਿਆਂ ਨੂੰ।
ਪਰੇ ਪਰੇ ਪਿੱਛੇ ਜੁੜਾ।
ਹਾਂਜੀ ਹਾਂਜੀ ਹਾਂਜੀ, ਆ ਪੁੱਤਰ ਵੇਖ ਕੇ ਵੇਖ ਕੇ ਵੇਖ ਕੇ ਵੇਖ ਕੇ ਵੇਖ ਕੇ।
ਜੀ ਜੀ, ਬੜੀ ਬੜੀ ਮਿਹਰ ਹੈ ਗੁਰੂ ਬਾਬਾ ਜੀ ਦੀ ਤੁਹਾਡੇ ਤੇ, ਤੁਸੀਂ ਹੜ੍ਹ ਪੀੜਤਾਂ ਲਈ ਮਦਦ ਕਰਦੇ ਨਜ਼ਰ ਆਏ।
ਹਾਂਜੀ, ਹੁਕਮ ਜੀ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਜਦੋਂ ਪੰਜਾਬ ਤੇ ਸੰਕਟ ਆਇਆ ਤਾਂ ਤੁਸੀਂ ਵੱਧ ਚੜ੍ਹ ਕੇ ਸੇਵਾ ਕੀਤੀ ਹੈ।
ਹਾਂਜੀ ਹਾਂਜੀ ਹਾਂਜੀ, ਆਪ ਆਪਾਂ ਕੋਈ ਨਹੀਂ ਜੀ, ਸਭ ਵਾਹਿਗੁਰੂ ਨੇ ਕਰਾਈ ਆ। ਸੋ ਉਹਨਾਂ ਦੀ ਉਹ ਬਾਬੇ ਦੇ ਹੁਕਮ ਬਿਨਾਂ ਪੱਤਾ ਨਹੀਂ ਹਿਲ ਸਕਦਾ। ਸੋ ਜੋ ਕਰਾਇਆ ਉਹ ਵਾਹਿਗੁਰੂ ਨੇ ਕਰਾਇਆ। ਇਹ ਸਭ ਉਸ ਪਰਮਾਤਮਾ ਦੀ ਸ਼ਕਤੀ ਉਹਨਾਂ ਨੇ ਹਨਾ ਵੀ ਸਭ ਵਾਹਿਗੁਰੂ ਨੇ ਕਰਾਇਆ ਜੀ।
ਮੈਨੂੰ ਲੱਗਦਾ ਸਭ ਕਿਰਪਾ ਗੁਰੂ ਰਾਮਦਾਸ ਜੀ ਹੈ, ਉਹਨਾਂ ਦੀ ਬਖਸ਼ਿਸ਼।
ਧੰਨ ਧੰਨ ਗੁਰੂ ਰਾਮਦਾਸ, ਚੜ੍ਹਦੀ ਕਲਾ, ਚੜ੍ਹਦੀ ਕਲਾ ਜੀ।
ਕੋਈ ਆਉਣ ਵਾਲੇ ਨਵੇਂ ਪ੍ਰੋਜੈਕਟ,
ਬਸ ਕਰ ਰਹੇ ਆ ਜੀ ਤੇ ਨਵਾਂ ਗਾਣਾ ਰਿਲੀਜ਼ ਕਰ ਰਹੇ ਆ ਇੱਕ ਦੋ ਦਿਨ ਚ, ਉਹਦੀ ਡੇਟ ਡਿਸਾਈਡ ਕਰ ਦਾਂਗੇ।
ਕੋਈ ਸੇਵਾਵਾਂ ਨੂੰ ਲੈ ਕੇ ਕੋਈ ਨਵੇਂ ਕਾਰਜ?
ਬਸ ਜ਼ਿੰਦਗੀ ਚੱਲੀ ਜਾਂਦੀ ਆ ਤਾਂ ਨਾਲ ਅਸੀਂ ਵੀ ਤੇ ਕੋਈ ਵਧੀਆ ਪਲਾਨ ਕਰਦੇ ਆ। ਸੁੱਖ ਨਾਲ ਹੁਣ ਸਾਰੀ ਟੀਮ ਜੁੜ ਗਈ ਆ ਤੇ।
ਦੇਖੋ, ਪਹਿਲਾਂ ਹੀ ਚਾਈਨਾ ਡੋਰ ਤਾਂ ਬੈਨ ਹੈ। ਦੇਖੋ, ਆਪਾਂ ਨਾ ਮੈਂ ਅੱਜ ਵੀ ਮੈਂ ਬੱਚੇ ਦੀ ਖਬਰ ਪੜ੍ਹਦਾ ਸੀ, ਬੜੀ ਦੁਖਦਾਇਕ, ਸਰਪੰਚ ਦਾ ਬੇਟਾ ਪੰਦਰਾਂ ਸਾਲ ਦਾ, ਸਮਰਾਲੇ ਦੇ ਨੇੜੇ, ਹਨਾ। ਆ ਆਪਾਂ ਹੁਣ ਪਤਾ ਨਹੀਂ ਤਾਂ ਐਂ ਹੋ ਗਿਆ ਕੰਮ ਕਿ ਲੋਕ ਇਹ ਚਾਹੁੰਦੇ ਨੇ ਹਰ ਗੱਲ ਗੱਲ ਜਿਹੜੀ ਹੈ ਅਸੀਂ ਕਾਨੂੰਨ ਨਾਲ ਹੀ ਬੰਦ ਕਰਾਂਗੇ, ਵੀ ਕਾਨੂੰਨ ਬਣਾ ਦਿਓ ਉਹ ਤੋਂ ਬਾਅਦ ਬੰਦ ਕਰਾਂਗੇ। ਥੋੜ੍ਹਾ ਜਿਹਾ ਆਪਣਾ ਆਪ ਆਪਣਾ ਵੀ ਬਣਦਾ ਫਰਜ਼ ਕਿ ਇਹ ਇਹ ਚੀਜ਼ ਬੈਨ ਹੈ। ਇਹਦੇ ਨਾਲ ਇਕੱਲੇ ਚਲੋ ਕਬੂਤਰਾਂ ਦੀਆਂ ਜਾਂ ਪੰਛੀਆਂ ਦੀਆਂ ਤਾਂ ਖਬਰਾਂ ਆਉਂਦੀਆਂ ਸੀ, ਹੁਣ ਤਾਂ ਸਾਡੇ ਬੱਚਿਆਂ ਦੀਆਂ ਖਬਰਾਂ ਵੀ ਆਉਣ ਲੱਗ ਗਈਆਂ। ਸੋ ਇਸ ਚੀਜ਼ ਨੂੰ ਜੇ ਲੋਕ ਸਮਝ ਲੈਣ ਠੀਕ ਹੈ, ਨਹੀਂ ਤਾਂ ਫਿਰ ਕਾਨੂੰਨ ਬਣਾ ਕੇ, ਸਖਤ ਕਾਨੂੰਨ ਬਣਾ ਕੇ ਫਿਰ ਪਰਚੇ ਕਰਾਂਗੇ। ਕਿਹਤੇ ਕਰਾਂਗੇ? ਆਪਦਿਆਂ 'ਤੇ ਕਰਾਂਗੇ, ਹੈ ਨਾ। ਸੋ ਮੈਂ ਬੇਨਤੀ ਕਰਨੀ ਚਾਹੁੰਦਾ, ਸਲਾਹ ਦੇਣੀ ਚਾਹੁੰਦਾ ਕਿ ਜਿਹੜੀ ਚੀਜ਼ ਜਿਹੜੀ ਹੈ, ਅੱਜ ਕੱਲ੍ਹ ਲੋਕ ਪੜ੍ਹੇ ਲਿਖੇ ਨੇ, ਅੱਜ ਕੱਲ੍ਹ ਕੋਈ ਇੱਦਾਂ ਦੀ ਹੋਣੀ, ਅਵੇਅਰਨੈਸ ਬਹੁਤ ਆ ਗਈ। ਜਿਹੜੀ ਚੀਜ਼ ਖਤਰਨਾਕ ਹੈ ਸਿਹਤਾਂ ਲਈ, ਇਨਸਾਨ ਦੀ ਜ਼ਿੰਦਗੀ ਲਈ, ਕਿਸੇ ਦੇ ਘਰ ਸਾਰੀ ਉਮਰ ਲਈ ਕਿਤੇ ਇਹੋ ਜਿਹੇ ਦੁੱਖ ਭੁੱਲਦੇ ਆ ਜਿਹੜੇ ਆ ਇੱਦਾਂ ਸਕੂਲ ਤੋਂ ਆਉਂਦਾ ਬੱਚਾ ਇੱਕ ਡੋਰ ਦੇ ਵਿੱਚ ਜਿਹੜਾ ਉਹ ਲਿਪਟ ਕੇ ਮਰ ਗਿਆ। ਸੋ ਇਹਦੇ 'ਤੇ ਲੋਕਾਂ ਨੂੰ ਵੀ ਸਹਿਯੋਗ, ਸਾਨੂੰ ਸਹਿਯੋਗ ਦੇਣ। ਕਾਨੂੰਨ ਵੀ ਬਣਾਇਆ ਹੋਇਆ ਪਹਿਲਾਂ ਹੀ ਬੈਨ ਹੈ, ਹੁਣ ਫਿਰ ਜੇ ਜ਼ਿਆਦਾ ਸਖਤਾਈ ਕਰਨੀ ਪਊਗੀ ਫਿਰ। ਦੇਖੋ, ਪਹਿਲਾਂ ਹੀ ਚਾਈਨਾ ਡੋਰ ਤਾਂ ਬੈਨ ਹੈ। ਦੇਖੋ, ਆਪਾਂ ਨਾ ਮੈਂ ਅੱਜ ਵੀ ਮੈਂ ਬੱਚੇ ਦੀ ਖਬਰ ਪੜ੍ਹਦਾ ਸੀ, ਬੜੀ ਦੁਖਦਾਇਕ, ਸਰਪੰਚ ਦਾ ਬੇਟਾ ਪੰਦਰਾਂ ਸਾਲ ਦਾ, ਸਮਰਾਲੇ ਦੇ ਨੇੜੇ, ਹੈ ਨਾ। ਆ ਆਪਾਂ ਹੁਣ ਪਤਾ ਨਹੀਂ ਤਾਂ ਐਂ ਹੋ ਗਿਆ ਕੰਮ ਕਿ ਲੋਕ ਇਹ ਚਾਹੁੰਦੇ ਨੇ ਹਰ ਗੱਲ ਗੱਲ ਜਿਹੜੀ ਹੈ ਅਸੀਂ ਕਾਨੂੰਨ ਨਾਲ ਹੀ ਬੰਦ ਕਰਾਂਗੇ, ਵੀ ਕਾਨੂੰਨ ਬਣਾ ਦਿਓ ਉਹ ਤੋਂ ਬਾਅਦ ਬੰਦ ਕਰਾਂਗੇ। ਥੋੜ੍ਹਾ ਜਿਹਾ ਆਪਣਾ ਆਪ ਆਪਣਾ ਵੀ ਬਣਦਾ ਫਰਜ਼ ਕਿ ਇਹ ਇਹ ਚੀਜ਼ ਬੈਨ ਹੈ। ਇਹਦੇ ਨਾਲ ਇਕੱਲੇ ਚਲੋ ਕਬੂਤਰਾਂ ਦੀਆਂ ਜਾਂ ਪੰਛੀਆਂ ਦੀਆਂ ਤਾਂ ਖਬਰਾਂ ਆਉਂਦੀਆਂ ਸੀ, ਹੁਣ ਤਾਂ ਸਾਡੇ ਬੱਚਿਆਂ ਦੀਆਂ ਖਬਰਾਂ ਵੀ ਆਉਣ ਲੱਗ ਗਈਆਂ। ਸੋ ਇਸ ਚੀਜ਼ ਨੂੰ ਜੇ ਲੋਕ ਸਮਝ ਲੈਣ ਠੀਕ ਹੈ, ਨਹੀਂ ਤਾਂ ਫਿਰ ਕਾਨੂੰਨ ਬਣਾ ਕੇ, ਸਖਤ ਕਾਨੂੰਨ ਬਣਾ ਕੇ ਫਿਰ ਪਰਚੇ ਕਰਾਂਗੇ। ਕਿਹਤੇ ਕਰਾਂਗੇ? ਆਪਦਿਆਂ ਤੇ ਕਰਾਂਗੇ, ਹਨਾ। ਸੋ ਮੈਂ ਬੇਨਤੀ ਕਰਨੀ ਚਾਹੁੰਦਾ, ਸਲਾਹ ਦੇਣੀ ਚਾਹੁੰਦਾ ਕਿ ਜਿਹੜੀ ਚੀਜ਼ ਜਿਹੜੀ ਹੈ, ਅੱਜ ਕੱਲ੍ਹ ਲੋਕ ਪੜ੍ਹੇ ਲਿਖੇ ਨੇ, ਅੱਜ ਕੱਲ੍ਹ ਕੋਈ ਇੱਦਾਂ ਦੀ ਹੋਣੀ, ਅਵੇਅਰਨੈਸ ਬਹੁਤ ਆ ਗਈ। ਜਿਹੜੀ ਚੀਜ਼ ਖਤਰਨਾਕ ਹੈ ਸਿਹਤਾਂ ਲਈ, ਇਨਸਾਨ ਦੀ ਜ਼ਿੰਦਗੀ ਲਈ, ਕਿਸੇ ਦੇ ਘਰ ਸਾਰੀ ਉਮਰ ਲਈ ਕਿਤੇ ਇਹੋ ਜਿਹੇ ਦੁੱਖ ਭੁੱਲਦੇ ਆ ਜਿਹੜੇ ਆ ਇੱਦਾਂ ਸਕੂਲ ਤੋਂ ਆਉਂਦਾ ਬੱਚਾ ਇੱਕ ਡੋਰ ਦੇ ਵਿੱਚ ਜਿਹੜਾ ਉਹ ਲਿਪਟ ਕੇ ਮਰ ਗਿਆ। ਸੋ ਇਹਦੇ ਤੇ ਲੋਕਾਂ ਨੂੰ ਵੀ ਸਹਿਯੋਗ, ਸਾਨੂੰ ਸਹਿਯੋਗ ਦੇਣ। ਕਾਨੂੰਨ ਵੀ ਬਣਾਇਆ ਹੋਇਆ ਪਹਿਲਾਂ ਹੀ ਬੈਨ ਹੈ, ਹੁਣ ਫਿਰ ਜੇ ਜ਼ਿਆਦਾ ਸਖਤਾਈ ਕਰਨੀ ਪਊਗੀ ਫਿਰ। ਦੇਖੋ, ਪਹਿਲਾਂ ਹੀ ਚਾਈਨਾ ਡੋਰ ਤਾਂ ਬੈਨ ਹੈ। ਦੇਖੋ ਆਪਾਂ ਨਾ, ਮੈਂ ਅੱਜ ਵੀ ਮੈਂ ਬੱਚੇ ਦੀ ਖਬਰ ਪੜ੍ਹਦਾ ਸੀ, ਬੜੀ ਦੁਖਦਾਇਕ, ਸਰਪੰਚ ਦਾ ਬੇਟਾ ਪੰਦਰਾਂ ਸਾਲ ਦਾ ਸਮਰਾਲੇ ਦੇ ਨੇੜੇ, ਹਨਾ। ਆਪਾਂ ਹੁਣ ਪਤਾ ਨਹੀਂ ਤਾਂ ਐਂ ਹੋ ਗਿਆ ਕੰਮ ਕਿ ਲੋਕ ਇਹ ਚਾਹੁੰਦੇ ਨੇ ਹਰ ਗੱਲ ਗੱਲ ਜਿਹੜੀ ਹੈ ਅਸੀਂ ਕਾਨੂੰਨ ਨਾਲ ਹੀ ਬੰਦ ਕਰਾਂਗੇ, ਵੀ ਕਾਨੂੰਨ ਬਣਾ ਦਿਓ ਉਹ ਤੋਂ ਬਾਅਦ ਬੰਦ ਕਰਾਂਗੇ। ਥੋੜ੍ਹਾ ਜਿਹਾ ਆਪਣਾ ਆਪ ਆਪਣਾ ਵੀ ਬਣਦਾ ਫਰਜ਼ ਕਿ ਇਹ ਇਹ ਚੀਜ਼ ਬੈਨ ਹੈ, ਇਹਦੇ ਨਾਲ ਇਕੱਲੇ ਚਲੋ ਕਬੂਤਰਾਂ ਦੀਆਂ ਜਾਂ ਪੰਛੀਆਂ ਦੀਆਂ ਤਾਂ ਖਬਰਾਂ ਆਉਂਦੀਆਂ ਸੀ, ਹੁਣ ਤਾਂ ਸਾਡੇ ਬੱਚਿਆਂ ਦੀਆਂ ਖਬਰਾਂ ਵੀ ਆਉਣ ਲੱਗ ਗਈਆਂ। ਸੋ ਇਸ ਚੀਜ਼ ਨੂੰ ਜੇ ਲੋਕ ਸਮਝ ਲੈਣ ਠੀਕ ਹੈ, ਨਹੀਂ ਤਾਂ ਫਿਰ ਕਾਨੂੰਨ ਬਣਾ ਕੇ, ਸਖਤ ਕਾਨੂੰਨ ਬਣਾ ਕੇ ਫਿਰ ਪਰਚੇ ਕਰਾਂਗੇ। ਕਿਹਤੇ ਕਰਾਂਗੇ? ਆਪਦਿਆਂ ਤੇ ਕਰਾਂਗੇ, ਹਨਾ। ਸੋ ਮੈਂ ਬੇਨਤੀ ਕਰਨੀ ਚਾਹੁੰਦਾ, ਸਲਾਹ ਦੇਣੀ ਚਾਹੁੰਦਾ ਕਿ ਜਿਹੜੀ ਚੀਜ਼ ਜਿਹੜੀ ਹੈ, ਅੱਜ ਕੱਲ੍ਹ ਲੋਕ ਪੜ੍ਹੇ ਲਿਖੇ ਨੇ, ਅੱਜ ਕੱਲ੍ਹ ਕੋਈ ਇੱਦਾਂ ਦੀ ਹੋਣੀ, ਅਵੇਅਰਨੈਸ ਬਹੁਤ ਆ ਗਈ। ਜਿਹੜੀ ਚੀਜ਼ ਖਤਰਨਾਕ ਹੈ ਸਿਹਤਾਂ ਲਈ, ਇਨਸਾਨ ਦੀ ਜ਼ਿੰਦਗੀ ਲਈ, ਕਿਸੇ ਦੇ ਘਰ ਸਾਰੀ ਉਮਰ ਲਈ ਕਿਤੇ ਇਹੋ ਜਿਹੇ ਦੁੱਖ ਭੁੱਲਦੇ ਆ ਜਿਹੜੇ ਆ ਇੱਦਾਂ ਸਕੂਲ ਤੋਂ ਆਉਂਦਾ ਬੱਚਾ ਇੱਕ ਡੋਰ ਦੇ ਵਿੱਚ ਜਿਹੜਾ ਉਹ ਲਿਪਟ ਕੇ ਮਰ ਗਿਆ। ਸੋ ਇਹਦੇ ਤੇ ਲੋਕਾਂ ਨੂੰ ਵੀ ਸਹਿਯੋਗ, ਸਾਨੂੰ ਸਹਿਯੋਗ ਦੇਣ। ਕਾਨੂੰਨ ਵੀ ਬਣਾਇਆ ਹੋਇਆ ਪਹਿਲਾਂ ਹੀ ਬੈਨ ਹੈ, ਹੁਣ ਫਿਰ ਜੇ ਜ਼ਿਆਦਾ ਸਖਤਾਈ ਕਰਨੀ ਪਊਗੀ ਫਿਰ।
ਸਾਰੇ ਕਹਿੰਦੇ ਸੀਗੇ, ਸਾਰੇ ਪਿੰਡ ਦੇ ਵੀ ਕਹਿੰਦੇ ਸੀ ਵੀ ਇਹ ਢਹਿ ਜੂਗੀ। ਮੈਂ ਢਹਿ ਨਹੀਂ ਦਿੱਤੀ। ਮੈਂ ਇਹ ਵੀਰਾਂ ਦਾ ਨੰਬਰ ਦੇਖਿਆ ਮੋਬਾਈਲ ਤੇ ਵੀ ਇਹ ਕੋਠੀ ਗਾਂਹ ਲਿਆਂਦੇ ਆ। ਮੈਂ ਵੀਡੀਓ ਦੇਖ ਲਈ। ਮੈਂ ਜੋ ਵੀਡੀਓ ਦੇਖ ਲਈ ਤਾਂ ਮੈਂ ਵੀਰਾਂ ਨੂੰ ਇਹਨਾਂ ਨੂੰ ਆਸਨੇ ਮੇਰੇ ਵੀਰ ਪੁੱਤ ਬੇਟੇ ਨੂੰ ਛੋਟੇ ਨੂੰ ਕਿਹਾ ਤੇ ਮੈਂ ਫੋਨ ਤੇ ਵੀ ਆ ਐਂ ਕਰਕੇ ਗਾਂਹ ਲਿਆਂਦੇ ਕੋਠੀ, ਤੂੰ ਇਹ ਨੰਬਰ ਦੇਖ ਨੈਟ ਕਰ ਲੈਣਾ। ਉਹ ਤੇ ਆ ਗਿਆ ਸੀਗਾ ਤੀਹ ਚਾਲੀ ਲੱਖ ਪਹਿਲਾਂ ਵਾਲੇ ਤਾਂ, ਪਹਿਲਾਂ ਵਾਲਾ ਛੱਡਤਾ ਮੰਨ ਕੇ ਚੱਲ। ਹੁਣ ਇਸੇ ਇੱਥੇ ਆ ਕੇ ਨਵੀਂ ਐਟ ਕੋਠੀ ਪਾਈ ਅਸੀਂ। ਨਵੀਂ ਕੋਠੀ ਪਾ ਕੇ ਅਸੀਂ ਪਝੱਤਰ ਲੱਖ ਅੱਸੀ ਦੇ ਨੇੜ ਮ- ਤਕਰੀਬਨ ਲੱਗ ਗਿਆ ਸੀ। ਫਿਰ ਇੰਨੀਆਂ ਰੀਝਾਂ ਨਾਲ ਪਾਇਆ, ਕੱਪ ਬੋਰਡ ਕਰਾਏ, ਹੋਰ ਕਰਾਇਆ, ਰਸੋਈ ਤਿਆਰ ਕਰਾਈ, ਸਾਰਾ ਕੁਝ ਕਰਾਇਆ ਵੀ ਉਹਦੇ ਮਤਲਬ ਕਿ ਮੈਨੂੰ ਬਹੁਤ ਦਿਮਾਗ ਤੇ ਟੈਨਸ਼ਨ ਹੋਈ। ਜਿ- ਜ਼ਿਕਰ ਕਹਿੰਦੇ ਸੀ ਮੈਂ ਢਾਉਣਾ ਹੈ। ਟੈਨਸ਼ਨ ਮੈਂ ਮੰਨ ਕੇ ਚੱਲ ਵੀ ਇੰਨੀ ਹੋ ਗਈ ਸੀ ਵੀ ਰੋਟੀ ਰਾਟੀ ਖਾਣੋਂ ਹਟ ਗਈ ਸੀ। ਮੈਂ ਦਸ ਪੰਦਰਾਂ ਦਿਨ ਮੈਂ ਰੋਟੀ ਨਾ ਖਾਧੀ, ਜ਼ਿਕਰ ਕਹਿੰਦੇ ਸੀ ਵੀ ਢਾਉਣੀ ਹੈ ਇਹ। ਫਿਰ ਮੈਂ ਵੀਰਾਂ ਦੀ ਵੀਡੀਓ ਦੇਖੀ, ਵੀਡੀਓ ਕਿ ਮੈਂ ਰਾਤ ਬੇਟੇ ਨੂੰ ਕਿਹਾ, ਮੈਂ ਬੇਟੇ ਘਬਰਾਉਣਾ ਨਹੀਂ ਹੈਗਾ, ਹੁਣ ਆਹ ਵੀਡੀਓ ਦੇਖਾ ਆਪਾਂ ਦੇਖ ਵੀ ਮੰਨ ਕੇ ਚੱਲ ਵੀ ਆਪਾਂ ਫੋਨ ਤੇ ਗੱਲਬਾਤ ਇਹਨਾਂ ਨਾਲ ਕਰੀਏ। ਫਿਰ ਇਹ ਵੀਰਾਂ ਨਾਲ ਗੱਲਬਾਤ ਕਰੀਏ ਸੀ। ਜਦੋਂ ਅਸੀਂ ਇਹ ਗੱਲਬਾਤ ਕਰੀ, ਮੰਨ ਕੇ ਚੱਲ ਵੀ ਇਹ ਕਹਿੰਦੇ ਵੀ ਅਸੀਂ ਹਾਂ ਇਹ ਗਾਂਹ ਹੋ ਜੂ। ਫਿਰ ਮੈਂ ਆਖਿਆ ਵੀਰਾਂ ਨੂੰ ਕਿਹਾ ਦੇਖ ਕੇ ਜਾਣ ਸਾਡੀ। ਫਿਰ ਇਹ ਰਾਤ ਨੂੰ ਆ ਗਈ। ਜਦੋਂ ਇਹ ਰਾਤ ਨੂੰ ਆ ਗਏ ਤੇ ਦੇਖ ਗਈ, ਦੇਖ ਕੇ ਇਹ ਵੀਰਾਂ ਨੇ ਕਿਹਾ ਵੀ ਹਾਂ ਮਾਤਾ ਗਾਂਹ ਹੋ ਜੂ, ਵੀ ਸਾਡੇ ਤੇ ਭਰੋਸਾ ਕਰ। ਮੈਂ ਭਰੋਸਾ ਕਰਿਆ। ਲੋਕ ਕਹਿੰਦੇ ਸੀ, ਕਹਿੰਦੇ ਵੀ ਇਹਦਾ ਤਰੇੜਾਂ ਆ ਜਾਣਗੀਆਂ, ਇਹ ਗਾਂਹ ਨਹੀਂ ਹੋਣੀ, ਇਹ ਐ ਨਹੀਂ ਹੋਣੀ, ਜੋ ਨਹੀਂ ਹੋਣੀ। ਤੇ ਮੈਂ ਆਖਿਆ ਵੀ ਮੈਨੂੰ ਭਰੋਸਾ ਬਣ ਗਿਆ। ਹੁਣ ਇਹਨਾਂ ਤੇ ਭਰੋਸਾ ਹੋ ਗਿਆ। ਤਕਰੀਬਨ ਬਾਹਲਾ ਹੀ ਵਧੀਆ ਵੀਰਾਂ ਦਾ ਕੰਮ ਹੈ, ਬਹੁਤ ਵਧੀਆ ਇਹ ਕੰਮ ਕਰਦੇ ਨੇ ਤੇ ਅਸੀਂ ਅਸੀਂ ਖੁਸ਼ੀ ਖੁਸ਼ੀ ਆਪਦਾ ਘਰੇ ਜਾਵਾਂਗੇ।
ਕਿੰਨੇ ਕਿੰਨੇ ਮਹੀਨਿਆਂ ਤੋਂ ਤਰਪਾਲਾਂ ਦੇ ਵਿੱਚ ਰਹਿ ਰਹੇ ਹੋ ਤੁਸੀਂ? ਕਿਹੜੇ ਹਾਲਾਤ ਨੇ? ਠੰਡ ਦਾ ਮੌਸਮ ਹੈ।
ਠੰਡ ਦਾ ਮੌਸਮ ਹੈ। ਮੈਂ ਮੰਨ ਕੇ ਚੱਲ ਇਹ ਗੱਲ ਕਹਿਣੀ ਆ ਵੀ ਜਿਵੇਂ ਹੁਣ ਪਸ਼ੂਆਂ ਦਾ ਇਹ ਹਾਲਾਤਾਂ 'ਚ ਮੈਨੂੰ ਕਹਿੰਦੇ ਕਹਿੰਦੇ ਵੀ ਆਪਾਂ ਹੋਰ ਮਕਾਨ ਲੈ ਲਈਏ, ਅਸੀਂ ਉੱਥੇ ਚਲੇ ਜਾਈਏ, ਵੀ ਤੂੰ ਉੱਥੇ ਰਹਿ। ਵੀ ਮੈਂ ਆਖਿਆ ਵੀ ਜਦੋਂ ਕੋਠੀ ਗਾਂਹ ਲੈ ਜਾਂਦਾ, ਮੇਰਾ ਇਹ ਮਨ ਨਹੀਂ ਕਰਦਾ ਮੈਂ ਇੱਥੋਂ ਦੂਰ ਜਾਵਾਂ, ਫਿਰ ਮੈਂ ਇੱਥੇ ਦੇਖੂੰਗੀ ਕਿਵੇਂ ਲਿਜਾਓ ਲਿਆਣਗੇ। ਮੈਂ ਕਿਹਾ ਮੈਨੂੰ ਤਾਂ ਇੱਥੇ ਕਮਰਾ ਇੱਕ ਪਾ ਕੇ ਬਿਠਾ ਦਿਓ।
ਨਾ ਵੀ ਜੀ, ਕੱਲ੍ਹ ਇੱਕ ਨੌਜਵਾਨ ਦੀ ਚਾਈਨਾ ਡੋਰ ਦੀ ਵਜ੍ਹਾ ਨਾਲ ਮੌਤ ਹੋਈ ਹੈ, ਇਹ ਤੁਹਾਡੇ ਪਿੰਡ ਦੇ ਸੀ?
ਮੇਰਾ ਨਾਮ ਰੁਪਿੰਦਰ ਸਿੰਘ ਜੀ। ਹਾਂਜੀ। ਹਾਂਜੀ, ਮੇਰੇ ਪਿੰਡ ਦੇ ਜੀ।
ਇਹ ਕਿੱਥੋਂ ਆ ਰਿਹਾ ਸੀ, ਕੀ ਨਾਂ ਸੀ ਇਹਦਾ?
ਇਹ ਆਪਣੇ ਸਮਰਾਲੇ ਸੈਂਟੀਨਲ ਸਕੂਲ ਆ ਜੀ ਬਾਈਪਾਸ 'ਤੇ, ਉੱਥੋਂ ਪੇਪਰ ਦੇ ਕੇ ਆ ਰਿਹਾ ਸੀ ਬੱਚਾ। ਜਦੋਂ ਰਸਤੇ ਵਿੱਚ ਆ ਰਿਹਾ ਸੀ, ਇਹਦੇ ਭਰਾ ਦਾ ਮੁੰਡਾ ਇਹਨੂੰ ਨਾਲ ਲੈ ਕੇ ਆ ਰਿਹਾ ਸੀ। ਉਦੋਂ ਰਸਤੇ ਵਿੱਚ ਚਾਈਨਾ ਡੋਰ ਨੇ ਇਹਨੂੰ ਲਪੇਟੇ 'ਚ ਲੈ ਲਿਆ ਅਤੇ ਉਹ ਤੋਂ ਬਾਅਦ ਇਹਦੀ ਆਹ ਸਾਰੀ ਜੋ ਗਰਦਨ ਆ ਸਾਰੀ ਵੱਢੀ ਗਈ। ਮੌਕੇ 'ਤੇ ਇਹਨੂੰ ਸਰਕਾਰੀ ਹਸਪਤਾਲ ਵੀ ਲੈ ਕੇ ਗਏ, ਪਰ ਉੱਥੇ ਡਾਕਟਰ ਨੇ ਜਵਾਬ ਦੇ ਕੇ ਮ੍ਰਿਤਕ ਘੋਸ਼ਿਤ ਕਰਤਾ ਜੀ।
ਜਿਵੇਂ ਕਿ ਇਹ ਵੀ ਪਤਾ ਲੱਗਿਆ ਕਿ ਇਹਨਾਂ ਦੇ ਪਿਤਾ ਜੀ ਉਹਦੇ ਸਰਪੰਚ ਨੇ, ਤੇ ਉਹਨਾਂ ਉਹਨਾਂ ਵੱਲੋਂ ਅਨਾਉਂਸਮੈਂਟ ਵੀ ਕੀਤੀ ਕਰਵਾਈ ਗਈ ਹੈ ਪਿੰਡ ਵਿੱਚ, ਫਿਰ ਵੀ ਚਾਈਨਾ ਡੋਰ ਉੱਡਦੀ ਹੈ।
ਹਾਂਜੀ, ਸਰਪੰਚ ਨੇ, ਇਹਨਾਂ ਦੇ ਪਿਤਾ ਸਾਹਿਬ ਸਰਪੰਚ ਨੇ।
ਕਿਹਨੂੰ ਦੋਸ਼ੀ ਮੰਨਦੇ ਹੋ ਤੁਸੀਂ?
ਇੱਕ ਦਿਨ ਪਹਿਲਾਂ ਇਹਨਾਂ ਦੇ ਪਿਤਾ ਸਾਹਿਬ ਨੇ ਅਨਾਉਂਸਮੈਂਟ ਵੀ ਕਰਵਾਈ ਆ ਵੀ ਚਾਈਨਾ ਡੋਰ ਬੰਦ ਕੀਤੀ ਜਾਵੇ, ਵੀ ਕਿਸੇ ਦਾ ਨੁਕਸਾਨ ਹੋ ਸਕਦਾ। ਇਸ ਕਰਕੇ ਉਹ ਵੀ ਇੱਥੇ ਵਿਚਾਰੇ ਬੈਠੇ ਨੇ, ਉਹਨਾਂ ਨੂੰ ਪਤਾ।
ਕਿਹਦੀ ਅਣਗਹਿਲੀ ਕਿਹਦੀ ਹੋ ਰਹੀ ਸੀ?
ਸਰਕਾਰ ਦੀ, ਪ੍ਰਸ਼ਾਸਨ ਦੀ ਅਣਗਹਿਲੀ ਹੈਗੀ ਹੈ। ਇਹਨਾਂ ਨੂੰ ਵੱਡੇ ਲੈਵਲ 'ਤੇ ਕਾਰਵਾਈ ਕਰਨੀ ਚਾਹੀਦੀ ਆ, ਪਤੰਗਬਾਜ਼ੀ ਮ- ਬੰਦ ਕਰਨੀ ਚਾਹੀਦੀ ਹੈ, ਚਾਈਨਾ ਡੋਰ 'ਤੇ ਵੀ ਸਖਤ ਪਾਬੰਦੀ ਚਾਹੀਦੀ ਹੈ ਜੀ।
ਹੁਣ ਦੇਖਿਆ ਜਿਵੇਂ ਹੁਣ ਡੈੱਡ ਬੋਡੀ ਮੁੰਡੇ ਦੀ ਹੋ ਰਹੀ ਹੈ ਨੌਜਵਾਨ ਦੀ, ਤੇ ਪਿੰਡ ਦਾ ਮਾਹੌਲ ਦੇਖੇ ਦੇਖਿਆ ਨਹੀਂ ਜਾ ਰਿਹਾ, ਕੀ ਕਹਿਣਾ?
ਬਸ ਇਹੀ ਕਹਿ ਸਕਦੇ ਹਾਂ ਜੀ, ਕਿਸੇ ਦਾ ਜਵਾਨ ਪੁੱਤ ਮਰ ਗਿਆ, ਇਹ ਤੋਂ ਵੱਡਾ ਦੁੱਖ ਕੀ ਹੋਊਗਾ? ਜਾਣੀ ਕਿ ਸਾਨੂੰ ਬਹੁਤ ਦੁੱਖ ਆ। ਸਰਕਾਰ ਨੂੰ ਚਾਹੀਦਾ ਤੇ ਧਿਆਨ ਦੇਣਾ ਚਾਹੀਦਾ ਜੀ, ਹੋਰ ਕਿਸੇ ਦੇ ਮਾਂ ਪੁੱਤ ਦਾ ਚਿਰਾਗ ਨਾ ਬੁਝੇ, ਇਸ ਕਰਕੇ ਧਿਆਨ ਦੇਣਾ ਚਾਹੀਦਾ।
ਇਹ ਇਕੱਲਾ ਮੁੰਡਾ ਸੀ?
ਇਕੱਲਾ ਹੀ ਮੁੰਡਾ ਸੀ, ਇਕੱਲਾ ਹੀ ਪੁੱਤ ਸੀ ਮਾਂ ਦਾ ਜੀ।
ਮੈਂ ਉਹਨਾਂ ਕੋਲ ਕੰਮ ਕਰ ਰਿਹਾ ਜੀ, ਬੱਚੇ ਬੱਚੇ ਦੇ ਉਹਨਾਂ ਦੇ ਕੰਮ ਕਰ ਰਿਹਾ ਜੀ ਮੈਂ ਉਹਨਾਂ ਦਾ।
ਓਕੇ, ਤੇ ਕਿਸ ਤਰ੍ਹਾਂ ਸੁਭਾਅ ਸੀ ਬੱਚੇ ਦਾ?
ਹਾਂਜੀ। ਬਹੁਤ ਵਧੀਆ ਸੁਭਾਅ ਸੀਗਾ ਜੀ ਮੁੰਡੇ ਦਾ, ਬਹੁਤ ਨੇਕ ਸੁਭਾਅ ਦਾ ਬੱਚਾ ਸੀ।
ਇਹ ਇਹ ਜਿਹੜੀ ਹੁਣ ਘਟਨਾ ਹੋਈ ਹੈ, ਇਹਦੇ ਨਾਲ ਪੂਰਾ ਪੰਜਾਬ ਰੋ ਰਿਹਾ।
ਹਾਂਜੀ।
ਕੀ ਕਹਿਣਾ ਚਾਹੁੰਦੇ ਹੋ ਕਿ ਜਿਹੜੀ ਚਾਈਨਾ ਡੋਰ ਇੰਨੀ ਉੱਡ ਰਹੀ ਹੈ ਤੇ ਫਿਰ ਵੀ ਇੰਨੇ ਕੰਮ ਹੋ ਰਹੇ ਨੇ?
ਇਹ ਤਾਂ ਟੋਟਲੀ ਪਤੰਗ ਤਾਂ ਪਤੰਗਬਾਜ਼ੀ ਹੈ ਜਿਹੜੀ ਬੈਨ ਹੀ ਹੋਣੀ ਚਾਹੀਦੀ ਹੈ ਜੀ, ਚਾਹੇ ਉਹ ਚਾਈਨਾ ਡੋਰ ਆ ਸਾਡੀ, ਚਾਹੇ ਇੰਡੀਆ ਦੀ ਡੋਰ ਆ, ਟੋਟਲੀ ਪਤੰਗਬਾਜ਼ੀ ਹੈ ਜਿਹੜੀ ਬੈਨ ਹੋਣੀ ਚਾਹੀਦੀ ਹੈ।
ਹੂੰ ਜਿਵੇਂ ਕਿ ਦੇਖਿਆ ਬੱਚਾ ਤੁਹਾਡੇ ਕੋਲ ਖੇਡਦਾ ਵੀ ਰਿਹਾ ਹੋਣਾ ਵਾ, ਤੇ ਅੱਜ ਉਹ ਤੁਹਾਡੇ 'ਚ ਨਹੀਂ ਹੈ, ਤਾਂ ਕਿਸ ਤਰ੍ਹਾਂ ਦਾ ਲੱਗ ਰਿਹਾ?
ਹਾਂਜੀ, ਸਾਡੇ ਸਾਨੂੰ ਤਾਂ ਘਾਟਾ ਹੀ ਬਹੁਤ ਵੱਡਾ ਪੈ ਗਿਆ ਜੀ, ਜਿਹੜਾ ਕਦੇ ਨਾ ਪੂਰਾ ਹੋਣ ਵਾਲਾ ਘਾਟਾ ਪੈ ਗਿਆ ਜੀ।
ਹੁਣ ਅਸੀਂ ਮੋਟਰਸਾਈਕਲ ਵੀ ਦੇਖਿਆ ਸੀ, ਮੋਟਰਸਾਈਕਲ 'ਤੇ ਜਾ ਰਹੇ ਸੀ, ਕਿੱਥੇ ਨੂੰ ਜਾ ਰਿਹਾ ਸੀ, ਕਿ ਕੀ ਕਿੱਥੋਂ ਆ ਰਿਹਾ ਸੀ ਉਹ?
ਬੱਚਾ ਸਕੂਲ 'ਚ ਪ੍ਰੀ ਬੋਰਡ ਦਾ ਪੇਪਰ ਦੇ ਕੇ ਘਰ ਨੂੰ ਆ ਰਿਹਾ ਸੀਗਾ ਜੀ, ਆਪਦੇ ਭਰਾ ਨਾਲ ਆ ਰਿਹਾ ਸੀਗਾ ਮੋਟਰਸਾਈਕਲ 'ਤੇ।
ਹੂੰ ਤੇ ਹੁਣ ਪਿੰਡ 'ਚ ਕਿਸ ਤਰ੍ਹਾਂ ਦਾ ਮਾਹੌਲ ਆ?
ਪਿੰਡ ਦੇ ਵਿੱਚ ਪੂਰੇ ਸੋਗ ਦਾ ਮਾਹੌਲ ਹੈ ਜੀ, ਪੂਰੇ ਪਿੰਡ ਦੇ ਵਿੱਚ ਕੀ ਪੂਰਾ ਸਮਰਾਲਾ ਹਲਕੇ 'ਚ ਸੋਗ ਦਾ ਲਹਿਰ ਹੈ ਜੀ ਪੂਰੀ।
ਕੱਲ੍ਹ ਰੋਡ ਜਾਮ ਵੀ ਕੀਤਾ ਗਿਆ, ਤੇ ਉਸ ਤੋਂ ਬਾਅਦ ਕੀ ਕਿਹਾ ਪ੍ਰਸ਼ਾਸਨ ਨਾਲ, ਕੀ ਗੱਲਬਾਤ ਹੋਈ?
ਹਾਂਜੀ। ਪ੍ਰਸ਼ਾਸਨ ਤਾਂ ਇਹੀ ਧਰਵਾਸਾ ਦੇ ਕੇ ਗਿਆ ਜੀ, ਚਲੋ ਵੀ ਅਸੀਂ ਹੱਲ ਕਰਾਂਗੇ, ਪਰ ਚੀਜ਼ਾਂ ਦਾ ਹੱਲ ਹੁੰਦਾ ਦਿਖਦਾ ਨਹੀਂ ਹੁੰਦਾ ਜੀ ਇਹ ਚੀਜ਼ਾਂ। ਅਸੀਂ ਤਾਂ ਪਤੰਗਬਾਜ਼ੀ ਟੋਟਲੀ ਬੈਨ ਹੋਣੀ ਚਾਹੀਦੀ ਹੈ ਜੀ।
ਇਹ ਘਰੋਂ ਇਕੱਲਾ ਹੀ ਸੀਗਾ ਜਾਂ ਕੋਈ ਹੋਰ?
ਹਾਂਜੀ, ਬਿਲਕੁਲ ਇਕੱਲਾ ਬੱਚਾ ਸੀਗਾ ਜੀ।
ਇਹਦੇ ਪਿਤਾ ਜੀ ਕੀ ਕਰਦੇ ਨੇ?
ਪਿਤਾ ਜੀ ਦਾ ਟਰੱਕ ਦਾ ਕਾਰੋਬਾਰ ਸੀਗਾ ਜੀ।
ਤੇ ਸੁਣਿਆ ਸਰਪੰਚ ਵੀ ਨੇ ਪਿੰਡ ਦੇ।
ਹਾਂਜੀ, ਮੌਜੂਦਾ ਸਰਪੰਚ ਹੈ ਜੀ ਇਸ ਟਾਈਮ।
ਤੇ ਹੁਣ ਤੁਸੀਂ ਘਰੇ ਜਾ ਕੇ ਆਏ?
ਹਾਂਜੀ, ਮੈਂ ਘਰੇ ਸੀਗਾ ਜੀ।
ਤੇ ਹੁਣ ਕਦੋਂ ਕੁ ਟਾਈਮ ਹੈ ਸੰਸਕਾਰ ਦਾ, ਕੁਛ ਪਤਾ?
ਸੰਸਕਾਰ ਗਏ ਹੋਏ ਜੀ ਡੈੱਡ ਬੋਡੀ ਤੇ ਪੋਸਟਮਾਰਟਮ ਵਾਸਤੇ ਸਮਰਾਲੇ। ਅੱਜ ਤੇ ਆਪਾਂ ਖੜ੍ਹੇ ਜੀ ਹੁਣ ਇਹ ਜਗ੍ਹਾ ਵੀ ਉਹਨਾਂ ਦੀ ਖੁਦ ਕੋਠੀ ਉਸੇ ਮੁੰਡੇ ਦੀ ਸੀਗੀ, ਬਣ ਰਹੀ, ਤਿਆਰ ਹੋ ਰਹੀ ਸੀਗੀ।
ਤੁਹਾਨੂੰ ਕਿੰਨੇ ਕੁ ਵਜੇ ਪਤਾ ਲੱਗਿਆ ਵੀ ਘਟਨਾ ਹੋਈ ਹੈ?
ਸਾਨੂੰ ਕੋਈ ਇੱਕ ਕੁ ਵਜੇ ਦੇ ਕਰੀਬ ਕਰੀਬ ਪਤਾ ਲੱਗਿਆ ਜੀ।
ਸੱਤ ਨੰਬਰ ਚੱਲੀਏ, ਦੋ ਮਗਰ ਸੱਤ ਨੰਬਰ ਚੱਲੀਏ। ਸਾਰਿਆਂ ਨੂੰ ਸੱਤ ਛੇ ਨੰਬਰ
ਇਦਾਂ ਨਹੀਂ ਭਾਈ ਕਰ ਸਕਦੇ ਤੁਸੀਂ, ਤੁਸੀਂ ਇਦਾਂ ਨਹੀਂ ਕਰ ਸਕਦੇ, ਉਹ ਇਦਾਂ ਨਹੀਂ ਕਰ ਸਕਦੇ ਤੁਸੀਂ ਸਰ, ਇਦਾਂ ਹੱਥ ਨਹੀਂ ਫੜ ਸਕਦੇ ਤੁਸੀਂ,
ਨਾ ਸੱਦ ਸਾਰਿਆਂ ਨੂੰ। ਆ ਬਦਤਮੀਜੀ ਆ, ਆ ਬਦਤਮੀਜੀ ਆ, ਆ ਬਦਤਮੀਜੀ ਆ।
ਨਹੀਂ ਕਰ ਸਕਦੇ ਬਾਬਾ ਜੀ ਤੁਸੀਂ, ਨਹੀਂ ਕਰ ਸਕਦੇ ਭਾਈ ਤੁਸੀਂ।
ਸੱਤ ਨੰਬਰ
ਹਾਂ, ਨਾ ਕੋਈ ਨਾਕਾ ਨਾ ਕੁਛ।
ਨਜਾਇਜ਼ ਹਰਾਸਮੈਂਟ, ਨਜਾਇਜ਼ ਹਰਾਸਮੈਂਟ।
ਹਾਂ, ਨਾਕਾ ਥੋੜੀ ਲੱਗਾ ਬਾਬਾ ਜੀ।
ਚੁੱਪ ਨਹੀਂ ਹੁਣ, ਹੁਣ ਚੁੱਪ ਨਹੀਂ। ਨਜਾਇਜ਼ ਹਰਾਸਮੈਂਟ, ਛੇ ਨੰਬਰ ਵਾਲਿਆਂ ਦੀ ਨਜਾਇਜ਼ ਹਰਾਸਮੈਂਟ, ਨਜਾਇਜ਼ ਹਰਾਸਮੈਂਟ ਛੇ ਨੰਬਰ ਵਾਲਿਆਂ ਦੀ।
ਓਏ ਦਾਨਸ਼ਮੰਦਾ ਵੀ ਇਹੀ ਉਦਣ, ਦਾਨਸ਼ਮੰਦਾ ਵੀ ਇਹੀ ਮੋਟਰਸਾਈਕਲ ਤੇ ਉਦਣ ਵੀ।
ਨਾ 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 ਨਾ, ਸਾਰਿਆਂ ਨੂੰ ਫੋਨ ਨਹੀਂ ਕਰਦਾ ਤੂੰ? ਫੋਨ ਕਰ ਸਾਰਿਆਂ ਨੂੰ।
ਕਬਲ ਭਾਈ ਨੂੰ ਫੋਨ ਕਰ।
ਆ ਇੱਕ ਮਿੰਟ, ਨਜਾਇਜ਼ ਹਰਾਸਮੈਂਟ, ਨਜਾਇਜ਼।
ਕੀ ਨਾਮ ਆ ਆਪਣਾ? ਆਹ ਤਾਂ ਦਾਨਸ਼ਮੰਦਾ ਦੇਖਿਆ ਮੈਂ, ਦਾਨਸ਼ਮੰਦਾ ਰਹਿੰਦਾ ਹੈ? ਦਾਨਸ਼ਮੰਦਾ, ਹਾਂ, ਕੀ ਨਾਮ ਆ ਆਪਣਾ?
ਮੇਰਾ ਨਾਮ ਮਣੀ ਹੈ।
ਮਣੀ ਦਾਨਸ਼ਮੰਦਾ ਤਾਂ ਨਾ?
ਮੈਂ ਕਿਹੜੀ ਦਾਨਿਸ਼ਮੰਦ ਆ?
ਹਾਂ, ਦਾਨਸ਼ਮੰਦਾ।
ਮੈਂ ਦਾਨਿਸ਼ਮੰਦਾ ਦਾ
ਕੋਈ ਨਹੀਂ ਯਾਰ, ਸਪੈਸ਼ਲ ਸੈੱਲ।
ਚਲੋ ਠੀਕ ਆ, ਪਤਾ ਮੈਨੂੰ, ਮੈਂ ਸ਼ਕਲ।
ਇਹਨੇ ਇਹਨੇ ਪਹਿਲਾਂ ਆਖਿਆ ਮੈਂ ਛੇ ਨੰਬਰ ਆ, ਫਿਰ ਇਹਨੇ ਆਖਿਆ ਸਪੈਸ਼ਲ ਸੈੱਲ ਆ, ਪਹਿਲਾਂ ਇਹਨੇ ਆਖਿਆ ਸੱਤ ਨੰਬਰ ਆ, ਪਹਿਲਾਂ ਇਹਨੇ ਆਖਿਆ ਸੱਤ ਨੰਬਰ ਆ।
ਹਾਂ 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 ਹਾਂ, ਸੱਤ ਨੰਬਰ ਆ, ਸੱਤ ਨੰਬਰ ਆ।
ਇਹਦਾ ਡੋ- ਇਹਦਾ ਡੋਪ ਟੈਸਟ ਵੀ ਹੋਣਾ ਚਾਹੀਦਾ।
ਓਏ ਨਾ, ਇਹ ਉਹੀ ਆ, ਨਸ਼ਾ ਕੀਤਾ ਸੀ ਇਹਨੇ ਉਦੋਂ ਵੀ, ਜਿੱਦਾਂ ਮੇਰਾ ਮੋਟਰਸਾਈਕਲ ਖੜਿਆ।
ਐਮਰਜੈਂਸੀ ਨੰਬਰ
ਹਾਂ, ਉਹੀ ਆ, ਉਹੀ ਆ। ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਹੁਣ ਰੀਸੈਂਟ ਘਟਨਾ ਦੇ ਬਾਬਤ ਤੁਹਾਨੂੰ ਚਾਨਣਾ ਪਾਉਂਗਾ ਕੀ ਹੋਇਆ। ਅ, ਜਲੰਧਰ ਪਿਮਸ ਹਸਪਤਾਲ ਦੇ ਸਾਹਮਣੇ ਮਾਰਕੀਟ ਆ ਤੇ ਉੱਥੇ ਚਾਹ ਚੂਰੀ ਰੈਸਟੋਰੈਂਟ ਆ। ਮੈਂ ਉੱਥੋਂ ਆਪਣੇ ਦੋਸਤਾਂ ਦੇ ਨਾਲ ਨਿਕਲਿਆ ਤੇ ਰਾਹ ਦੇ ਵਿੱਚ ਤਿੰਨ ਅਣਪਛਾਤੇ ਬੰਦੇ ਨਾਕਾ ਲਾ ਕੇ ਖੜੇ ਸੀ ਤੇ ਨਾਲ ਉਹਨਾਂ ਦੇ ਗਨਮੈਨ ਸੀਗਾ। ਮੈਨੂੰ ਲੱਗਾ ਖਰੇ ਪੁਲਿਸ ਵਾਲੇ ਆ, ਚੈਕਿੰਗ ਕਰਦੇ ਆ। ਉਹਨਾਂ ਨੇ ਸਾਨੂੰ ਸਾਡੇ ਕੋਲੋਂ ਮੋਟਰਸਾਈਕਲਾਂ ਦੇ ਡਾਕੂਮੈਂਟ ਮੰਗੇ, ਅਸੀਂ ਦਿਖਾਤੇ ਤੇ ਇੱਕ ਮੋਟਰਸਾਈਕਲ ਦੀ ਨੰਬਰ ਪਲੇਟ ਨਹੀਂ ਸੀ ਹੈਗੀ ਤੇ ਉਹਦੇ ਕਰਕੇ ਉਹ ਸਾਨੂੰ ਅ, ਦਬਕਾਉਣ ਲੱਗੇ, ਦਬਕੇ ਮਾਰਨ ਲੱਗੇ ਤੇ ਕਹਿਣ ਲੱਗੇ ਕਿ ਤੁਸੀਂ ਕਿੱਦਾਂ ਰੱਖ ਸਕਦੇ ਆ। ਆਪਾਂ ਕਿਹਾ ਜੋ ਤੁਹਾਡੇ ਕੋਲ ਰਾਈਟਸ ਆ, ਉਹਦੇ ਅਕੋਰਡਿੰਗ ਤੁਸੀਂ ਚਲਾਨ ਕੱਟ ਦਿਓ, ਮੋਟਰਸਾਈਕਲ ਬੌਂਡ ਉਹਨਾਂ ਦਾ ਮੋਟਰਸਾਈਕਲ ਬੌਂਡ ਕਰ ਦਿਓ। ਪਰ ਨਹੀਂ, ਉਹ ਸਾਡੇ ਨਾਲ ਜ਼ਬਰਦਸਤੀ ਕਰਨ ਲੱਗੇ, ਆ ਥਾਣੇ ਚੱਲੋ ਕਿ ਥਾਣੇ ਚੱਲੋ ਕਿ ਆਪਾਂ ਕਿਹਾ ਚਲੋ ਚਲੋ ਥਾਣੇ ਚੱਲੋ। ਫਿਰ ਸਾਡੇ ਸਾਡੇ ਕੋਲੋਂ ਉਹ ਪੈਸੇ ਦੀ ਝਾਕ ਰੱਖਣ ਲੱਗੇ, ਸਾਨੂੰ ਕਹਿੰਦੇ ਸਾਈਡ 'ਤੇ ਆ ਜਾ, ਗੱਲ ਕਰ ਲੈਂਦੇ ਆ। ਤੇ ਜਦੋਂ ਮੈਂ ਕਿ ਮੈਨੂੰ ਲੱਗਾ ਕਿ ਨਹੀਂ, ਇਹ ਮੁਲਾਜ਼ਮ ਨਹੀਂ ਗੇ ਹੈਗੇ, ਇਹ ਜਾਣ ਕੇ ਸਾਡੇ ਨਾਲ ਜ਼ਿਆਦਤੀ ਕਰਨ ਦੇ ਆ, ਤੇ ਇਹਨਾਂ ਨੂੰ ਮੈਂ ਕਿਹਾ ਚਲੋ ਥਾਣੇ ਚੱਲੀਏ। ਤੇ ਮੈਨੂੰ ਕਹਿੰਦੇ ਕਿ ਤੂੰ ਸਾਡੇ ਨਾਲ ਗਲਤ ਤਰੀਕੇ ਨਾਲ ਵੇ ਨਾਲ ਗੱਲ ਕਰਨ ਦਿਆ ਵਾ, ਸਾਡੇ ਸਾਰੇ ਆ, ਤੁਸੀਂ ਵੀਡੀਓ ਦੇਖਿਓ ਧਿਆਨ ਨਾਲ, ਸਾਡੇ ਸਰ ਆ, ਗਲਤ ਵੇ ਦੇ ਨਾਲ ਗੱਲ ਨਾ ਕਰ, ਠੀਕ ਆ। ਵੀਡੀਓ ਲੇਟ ਬਣਨੀ ਸ਼ੁਰੂ ਹੋਈ। ਉਹ ਤੋਂ ਪਹਿਲਾਂ ਕਹਿੰਦੇ ਕਿ ਇਹ ਆਈ ਪੀ ਐਸ ਦਫ਼ਤਰ ਆਫਿਸ ਆ, ਅ, ਇਹ ਕੀ ਕਹਿੰਦੇ ਆ, ਏ ਡੀ ਸੀ ਪੀ ਆਫਿਸ ਆ, ਆਫਿਸਰ ਆ। ਫਿਰ ਕਹਿੰਦੇ ਐਸ ਐਚ ਓ ਆ। ਤੇ ਮੈਂ ਪੁੱਛਿਆ ਕਿਹੜੇ ਥਾਣੇ ਦੇ ਆ? ਕਹਿੰਦੇ ਸੱਤ ਨੰਬਰ ਦੇ। ਸੱਤ ਨੰਬਰ ਤੇ ਮੈਨੂੰ ਜਾਣਦੇ ਆ। ਫਿਰ ਸੱਤ ਨੰਬਰ ਤੋਂ ਆ ਗਏ ਛੇ ਨੰਬਰ ਦੇ, ਛੇ ਨੰਬਰ ਤੋਂ ਬਾਅਦ ਆ ਗਏ ਸਪੈਸ਼ਲ ਸੈੱਲ ਦੇ। ਜਦੋਂ ਮੈਂ ਕਿਹਾ ਤੁਸੀਂ ਇੱਕ ਗੱਲ ਤੇ ਖੜਦੇ ਹੀ ਨਹੀਂ ਗੇ, ਤੇ ਇਹਨਾਂ ਤੇ ਆਪਾਂ ਭਾਰੀ ਪੈਣ ਲੱਗੇ ਤੇ ਇਹ ਭੱਜਣ ਲੱਗੇ ਉੱਥੋਂ। ਜਦੋਂ ਤੁਸੀਂ ਵੀਡੀਓ ਦੇਖਿਓ, ਇਹ ਭੱਜ ਗਏ। ਭੱਜਣ ਤੋਂ ਬਾਅਦ ਮੈਂ ਮੀਡੀਆ ਵਾਲਿਆਂ ਨੂੰ ਸੱਦਿਆ, ਆਪਣੇ ਯਾਰਾਂ ਦੋਸਤਾਂ ਨੂੰ ਸੱਦਿਆ, ਉਹ ਆਏ, ਉਹਨਾਂ ਨੂੰ ਵੀਡੀਓ ਦਿਖਾਈ। ਵੀਡੀਓ ਦਿਖਾਉਣ ਤੋਂ ਬਾਅਦ ਪਤਾ ਲੱਗਿਆ ਕਿ ਇਹ ਮੁਲਾਜ਼ਮ ਤੇ ਹੈਗੇ ਹੀ ਨਹੀਂ ਆ, ਇਹ ਹੈਗੇ ਸ਼ਿਵ ਸੈਨਾ ਵਾਲੇ ਆ। ਤੁਸੀਂ ਇਹ ਦੇਖੋ ਕਿ ਸਾਡੇ ਵਰਗੇ, ਮੈਂ ਤੇ ਫਿਰ ਕਿਤੇ ਹੱਦ ਤੱਕ ਸਮਝਦਾਰ ਨਿਕਲਿਆ, ਤੇ ਜਿਹਨੇ ਜਿਨ੍ਹਾਂ ਨੂੰ ਸਮਝ ਮੈਨੂੰ ਜੇ ਮੀ- ਉਹ ਮੀਡੀਆ ਵਾਲੇ ਨਾ ਦੱਸਦੇ ਕਿ ਇਹ ਸ਼ਿਵ ਸੈਨਾ ਵਾਲੇ ਆ, ਮੈਨੂੰ ਵੀ ਸਮਝ ਨਹੀਂ ਲੱਗਣਾ। ਮੈਂ ਘਰ ਤੱਕ ਇਹੋ ਸੋਚੀ ਜਾਣਾ ਸੀ ਇਹ ਕਿਤੇ ਅ- ਅਫਸਰ ਆ, ਵੱਡੇ ਅਫਸਰ ਆ, ਮੈਂ ਇਹਨਾਂ ਦੇ ਨਾਲ ਅ, ਗਲਤ ਮਤਲਬ ਗਲਤ ਵੇ ਨਾਲ ਬੋਲਿਆ, ਮੇਰੇ ਤੇ ਪਰਚਾ ਪਾ ਸਕਦੇ ਆ। ਪਤਾ ਨਹੀਂ ਕਿੰਨੇ ਲੋਕਾਂ ਨੂੰ ਡੇਲੀ ਠੱਗਦੇ ਹੋਣਗੇ। ਮੈਂ ਸਰਕਾਰ ਨੂੰ ਇਹੀ ਕਹਿਣਾ ਚਾਹੂੰਗਾ, ਇਹਨਾਂ ਦੀਆਂ ਸਿਕਿਉਰਟੀਆਂ ਵਾਪਸ ਲਓ। ਇਹ ਸਿਕਿਉਰਟੀਆਂ ਦੀ ਤਾੜ ਵਿੱਚ ਡੇਲੀ ਪਤਾ ਨਹੀਂ ਕਿੰਨੇ ਕੁ ਨੌਜਵਾਨਾਂ ਨੂੰ, ਕਿੰਨੇ ਕੁ ਲੋਕਾਂ ਨੂੰ ਇੱਦਾਂ ਠੱਗਦੇ ਹੋਣਗੇ। ਇਹ ਚੀਜ਼ ਪੰਜਾਬ ਦੇ ਵਿੱਚ ਨਹੀਂ ਚੱਲਣ ਦੇਣੀ ਆਪਾਂ, ਠੀਕ ਆ। ਤੇ ਮੈਂ ਇਹਨਾਂ ਨੂੰ ਵੀ ਚੇਤਾਵਨੀ ਦਿੰਦਾ, ਤੁਸੀਂ ਬਾਜ ਆ ਜਾਓ, ਭੱਜਦਿਆਂ ਨੂੰ ਵਾਹਨ ਤੁਹਾਨੂੰ ਨਹੀਂ ਮਿਲਣੇ, ਠੀਕ ਨਹੀਂ? ਤੇ ਬੰਦਾ ਕ ਬੰਦਾ ਦੇਖ ਲਿਆ ਕਰੋ। ਐਰਕੀ ਤਾਂ ਤੁਹਾਨੂੰ ਬਖਸ਼ਤਾ ਜੇ, ਪਰ ਜਿੱਥੇ ਵੀ ਤੁਸੀਂ ਦੇ- ਦਿਖੇ ਆਪਣਾ ਹਿਸਾਬ ਲਾ ਲਿਓ, ਅਸੀਂ ਬਖਸ਼ਣੇ ਨਹੀਂ ਜੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।